ਆ ਪਾਣੀ ਵੀ ਧਰਿਆ ਹੀ ਵੇਲਾ ਤੇ ਗੈਸ ਥੱਲੇ ਬਲਦਾ ਮੈਂ ਘੱਟ ਕੀਤਾ ਵਾ ਤੇ ਭਾਂਡਾ ਛੰਨਾ ਉਤਰਾ ਹੀ ਵੇਲਾ ਅੱਧਾ ਮਾਂਜਿਆ ਹੀ ਤੇ ਅੱਧਾ ਉਤਰਾ ਪਿਆ। ਉੱਤੇ ਲਾਉਣ ਵਾਲੇ ਵੇਲਾ ਸਾਰੇ ਛਾਨਣਾ ਭਰਿਆ। ਨਾ ਜੇ ਨਾ ਆਟਾ ਹੀ ਗੁੱਦਾ ਤੇ ਕਿਤੇ ਫੁਲਕੇ ਵੀ ਨਹੀਂ ਲਾਏ, ਕੁਛ ਵੀ ਨਹੀਂ, ਸਬਜ਼ੀ ਵੀ ਨਹੀਂ। ਹੈ, ਅੱਜ ਕੀ ਨੂੰ ਹੋ ਗਿਆ? ਬੰਦਾ ਕੰਮ ਤੇ ਕਰ ਜਾਂਦਾ ਵਾ।
ਮੰਮੀ ਜੀ ਮੇਰੀ ਗੱਲ ਸੁਣੋ ਮੈਂ ਨਾ ਲੇਟ ਹੋ ਗਈ ਹਾਂ ਅੱਗੇ ਤੇ ਮੈਂ ਚੱਲੀ ਆ। ਅੱਛਾ ਮੇਰੀ ਗੱਲ ਸੁਣੋ ਮੈਂ ਨਾ ਆਓ ਦਵਾਈ ਝਾਈ ਜੀ ਦੀ ਸਮਝਾਦਾ ਤੁਹਾਨੂੰ ਤੇ ਉਹਨਾਂ ਨੂੰ ਟਾਈਮ ਟਾਈਮ ਨਾਲ ਦਵਾਈ ਦਿੰਦੇ ਰਹੋ ਠੀਕ ਹੈ? ਤੇ ਨਾਲੇ ਤੁਹਾਨੂੰ ਮੈਂ ਸਮਝਾ ਦੇਣੀ ਕੀ ਕੀ ਖਾਣ ਨੂੰ ਦੇਣਾ ਉਹਨਾਂ ਨੂੰ। ਆਜੋ।
ਤੇ ਦਵਾਈ ਤੇ ਉਹਨੇ ਖਾਣੀ ਆ ਤੇ ਅਸੀਂ ਕੀ ਖਾਣਾ ਇੱਥੇ ਤੇ ਕੁਛ ਵੀ ਨਹੀਂ ਚੌਂਕੇ 'ਚ।
ਕੋਈ ਗੱਲ ਨਹੀਂ ਮੰਮੀ ਜੀ ਸਬਜ਼ੀ ਨੂੰ ਤੜਕਾ ਹੀ ਲਾਉਣ ਵਾਲਾ ਕੱਟ ਕੇ ਰੱਖਤੀ ਆ ਤੁਸੀਂ ਤੜਕਾ ਲਾ ਲਿਓ।
ਤੇ ਆਟਾ ਵੀ ਗੁੰਨਣ ਵਾਲਾ ਹੋਣਾ, ਫੁਲਕੇ ਹੀ ਲਾਉਣ ਵਾਲੇ ਹੋਣੇ ਆ।
ਉਹ ਤੇ ਮੰਮੀ ਹੁਣ ਤੁਹਾਨੂੰ ਲਾਉਣੇ ਹੀ ਪੈਣੇ ਆ 2 ਮਿੰਟ ਆਣ ਕੇ ਮੇਰੀ ਗੱਲ ਸੁਣੋ ਮੈਂ ਛੇਤੀ ਜਾਣਾ ਵਾ ਆਓ ਮੈਂ ਲੇਟ ਹੋਣ ਡਈ ਆ ਆਜੋ।
ਚੱਲ।
ਮੰਮੀ ਆਓ 2 ਮਿੰਟ ਜਲਦੀ ਮੈਂ ਤੁਹਾਨੂੰ ਦਵਾਈ ਸਮਝਾ ਦਾਂ।
ਮੈਂ ਤੇ ਤੇਰੇ ਨਾਲ ਹੀ ਤੁਰੀ ਆਉਣੀ ਆ, ਦੋ ਮਿੰਟ ਮਗਰੋਂ ਕੀ ਆਉਣਾ। ਆ ਹੀ ਗਈ ਆਂ।
ਮੰਮੀ ਆਹ ਵੇਖੋ ਆਹ ਗੋਲੀ ਜਿਹੜੀ ਹੈ ਨਾ ਆ ਇਹਨਾਂ ਨੂੰ ਹੁਣ ਦੇ ਦਿਓ ਤੇ ਪਹਿਲੇ ਉਹਨਾਂ ਨੂੰ ਫਰੂਟ ਫਰਾਟ ਖਵਾ ਕੇ ਤੇ ਫਿਰ ਦੇਣੀ ਹੈ, ਠੀਕ ਹੈ? ਤੇ ਆਹ ਗੋਲੀ ਦੁਪਹਿਰ ਤੋਂ ਬਾਅਦ ਦੇਣੀ ਜੇ ਠੀਕ ਹੈ? ਉਸ ਤੋਂ ਬਾਅਦ ਮੈਂ ਆ ਜਾਣਾ ਫਿਰ ਮੈਂ ਆਪੇ ਵੇਖ ਲੂੰਗੀ। ਤੇ ਧਿਆਨ ਨਾਲ ਦਵਾਈ ਦਿਓ ਉਹਨਾਂ ਨੂੰ।
ਮੈਂ ਬੜੀ ਆ, ਮੈਂ ਵੀ, ਅਹ, ਡਾਕਟਰ ਆ ਨਾ ਵੀ ਮੈਂ ਵੇ ਵੇ ਦਵਾਈਆਂ ਤੋਂ ਜਿਹੜਾ ਮੇਰੇ ਹੱਥ 'ਚ ਪੱਤਾ ਆ ਕੁੜੀਆਂ ਮੈਂ ਦੇ ਦੇਣਾ, ਮੈਨੂੰ ਪਿੱਛੋਂ ਪੜ੍ਹਨਾ ਆਉਣ ਡਿਆ ਵਾ ਵੀ ਕੀ ਇਹ ਤੇ ਉਹ ਗੱਲ।
ਮੰਮੀ ਤੁਸੀਂ ਸ਼ਦਾਈ ਹੋ ਗਏ ਹੋ।
ਦੱਸ।
ਪੜਨਾ ਨਹੀਂ ਆਉਂਦਾ ਤੁਹਾਨੂੰ ਮੈਂ ਉੱਤੇ ਨਿਸ਼ਾਨੀਆਂ ਲਾਤੀਆਂ ਸਾਰਿਆਂ ਦੇ। ਇਹ ਥੋੜੀ ਗੱਲ ਹੈ ਜਿਹੜੀ ਮਰਜ਼ੀ ਚੁੱਕ ਕੇ ਦਵਾਈ ਤੁਸੀਂ ਉਹਨਾਂ ਨੂੰ ਦੇ ਦੋਗੇ।
ਚੱਲ ਦਵਾਈ ਤੇ ਦੇ ਦੂੰ ਤੇ ਫਰੂਟ ਵਾਲੀ ਗੱਲ ਦੱਸ ਦੱਸ ਤੂੰ ਆਂਦੀ ਫਰੂਟ ਇਹ ਖਾ ਕੇ।
ਚਾਈ ਜੀ।
ਆਏ ਹਾਏ ਤੇ ਪਹਿਲਾਂ ਮੈਨੂੰ ਫਰੂਟ ਦਾ ਕੋਈ ਦੋਗੇ ਕੋਈ ਚੀਜ਼ ਦੋਗੇ ਖਾਣ ਨੂੰ ਤੇ ਫੇਰ ਹੀ ਮੈਂ ਦਵਾਈ ਖਾਵਾਂਗੀ।
ਮੇਰੀ ਗੱਲ ਬਾੜੀ 'ਚ ਉੱਥੇ ਕਿਤੇ ਆਟਾ ਕੋਟਾ ਕੱਖ ਨਹੀਂ ਸਾਡੇ ਵਾਸਤੇ, ਤੂੰ ਫਰੂਟ ਮੇਰੇ ਨਾਲ ਹੀ ਖਾ ਲਾ।
ਜਿੰਦੇ ਇਕੱਲੇ ਖਾ ਥੋੜੀ ਮੈਂ ਖਾ ਲੈਣੀ ਦਵਾਈ। ਅੱਛਾ ਫਿਰ ਮੈਂ ਦੱਸ ਦਵਾਈ ਨਹੀਂ ਖਾਣੀ ਫਿਰ ਨਹੀਂ ਫਰੂਟ ਦੇਣਾ ਤਾਂ ਕੋਈ ਹੋਰ ਚੀਜ਼ ਦੇ ਦਿਓ ਮੈਨੂੰ।
ਤੇ ਹੱਥ ਲਾ ਲਓ ਥੋੜਾ ਜਿਹਾ, ਥੋੜਾ ਜਿਹਾ ਕਰੋ ਮਿਹਰਬਾਨੀ ਮੇਰੇ ਤੇ,
ਕੀ ਕਰਾਂ ਮੈਂ ਦੱਸ?
ਮੰਮੀ ਜੀ ਉਹਨਾਂ ਨੂੰ ਕੀ ਪਤਾ ਲੱਗਣਾ ਫਰੂਟ ਕੱਟਣ ਦਾ?
ਮੇਰੇ ਨਾਲ ਆਣ ਕੇ। ਆਹੋ।
ਤੁਸੀਂ ਕੱਟ ਦੋ ਨਾ ਮੇਰੇ ਕੋਲ ਨਹੀਂ ਕੱਟਿਆ ਗਿਆ ਮੇਰਾ ਟਾਈਮ ਹੋਣ ਡਿਆ ਹੈ। ਝਾਈ ਜੀ ਤੁਹਾਨੂੰ ਫਰੂਟ ਕੱਟ ਕੇ ਦੇਣਗੇ ਖਾ ਕੇ ਫੇਰ ਹੀ ਗੋਲੀ ਖਾਣੀ ਆ।
ਹਾਂਜੀ।
ਨਰਨੇ ਕਾਲਜੇ ਕਿਤੇ ਗੋਲੀ ਨਾ ਖਾ ਲਿਓ ਠੀਕ ਹੈ?
ਹਾਂ ਠੀਕ ਹੈ।
ਮੈਂ ਹੁਣ ਤੁਹਾਨੂੰ ਦੱਸ ਕੇ ਚੱਲੀ ਆ ਬਾਅਦ ਚ ਮੇਰਾ ਕਸੂਰ ਨਾ ਕੱਢਿਓ।
ਨਹੀਂ ਤੇ ਰਾ- ਨਹੀਂ ਰਾਤ ਹੀ ਕੱਟ ਲਿਆ ਕਰ, ਤੈਨੂੰ ਪਤਾ ਤੇ ਹੈ ਮੈਂ ਸਵੇਰੇ ਜਾਣਾ ਤੇ ਕੱਟ ਕੇ ਫਰਿੱਜ 'ਚ ਰੱਖ ਤੇ ਉੱਥੇ ਕੀ ਵਿਗੜ ਚੱਲਿਆ।
ਮੰਮੀ ਜੀ ਰਾਤ ਦਾ ਫਰੂਟ ਕੱਟਿਆ ਖਰਾਬ ਹੋ ਜਾਂਦਾ ਹੈ, ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ।
ਤੇ ਮੈਨੂੰ ਚੰਗੀ ਤਰ੍ਹਾਂ ਚੱਕੀ 'ਚ ਪੀਹ ਦੇ ਚੰਗਾ, ਫਿਰ ਮੈਂ ਉੱਧਰ ਜਾਊ ਚੌਂਕੇ 'ਚ, ਪਹਿਲਾਂ ਤੈਨੂੰ ਫਰੂਟ ਦਊ, ਦਵਾਈਆਂ ਦਊ। ਮੇਰੀ ਤਾਂ ਐਸੀ ਵੇਖੀ ਮੱਤ ਵੱਜਣੀ ਗਰਮੀ 'ਚ। ਕੋਈ ਨਹੀਂ ਮਾਤਾ, ਫਰੂਟ ਤੈਨੂੰ ਮੈਂ ਮੈਂ ਵੀ ਬਣਾ ਕੇ ਲਿਆ ਕੇ ਦੇਣੀ ਹੈ।
ਚੱਲ ਦੇ ਫਿਰ ਛੇਤੀ ਕਰ ਲਿਆ ਕੇ ਦੇ ਮੈਂ।
ਆਹ ਚੱਲ ਛੇਤੀ ਛੇਤੀ ਲਿਆ ਅਮਰਜੀਤ। ਮੇਰੇ ਦਿਲ ਨੂੰ ਘੇਰ ਪੈਣ ਡਈ ਹੈ। ਲਿਆ ਛੇਤੀ ਕਰ ਫਿਰ ਮੈਂ ਦਵਾਈ ਵੀ ਖਾਵਾਂ। ਆਹ ਉਹ ਤੇ ਕੁਛ ਵੀ ਨਹੀਂ ਕਰਕੇ ਗਈ ਨਾ ਕੋਈ ਫਰੂਟ ਕੱਟ ਕੇ ਗਈ ਉਹ ਨਾ ਆਟਾ ਗੁੰਨਿਆ ਈ, ਨਾ ਉਹਨੇ ਰੋਟੀਆਂ ਰੋਟੀਆਂ ਪਕਾਈਆਂ ਕੁਛ ਵੀ ਨਹੀਂ ਕਰਕੇ ਗਈ ਹੈ। ਹੁਣ ਇਹਨੂੰ ਲੱਗਾਗਾ ਪਤਾ ਜਰਾ ਵੇਖ ਜਰਾ ਹੁਣ ਜਰਾ। ਹੁਣ ਆਈ ਵੇਖ ਕੇ ਸਕੰਜੇ ਦੇ ਵਿੱਚ ਜਰਾ। ਅਮਰਜੀਤ! ਅਮਰਜੀਤ!
ਮੈਂ ਗੋਲੀਆਂ ਦੱਸ।
ਆਹੋ ਲਿਆ ਛੇਤੀ ਕਰ ਫਰੂਟ ਫਰਾਟ ਕੋਈ ਦੇ ਮੈਨੂੰ।
ਮੈਂ ਮਸ਼ੀਨ ਨਹੀਂ ਗੀ ਵੀ ਦਵਾ ਦਵ ਕੱਟ ਵੱਢ ਕੇ ਲੈ ਆਈ। ਤੂੰ ਵੀ ਚੰਗੀ ਭਲੀ ਉੱਠ ਕੇ ਥੋੜਾ ਬਹੁਤਾ ਇੰਨਾ ਹੀ ਕਰ ਲਾ ਵੀ ਆਪਣੇ ਜੋਗਾ ਫਰੂਟ ਹੀ ਕੱਟ ਲਾ ਤੂੰ ਭੋਰਾ ਮੈਨੂੰ ਫਾੜੀ ਵਿੱਚੋਂ ਦੇ ਦੀ। ਕਿਤੇ ਮੈਂ ਵੀ ਤੁਰਨ ਜੋਗੀ ਹੋ ਜੂ ਤੂੰ ਤਾਂ ਸੱਕਾ ਮਾਰ ਕੇ ਪਾ ਕੇ ਸੂਟ ਬੂਟ ਤੇ ਬਹਿ ਗਈ ਆ।
ਆ ਤੇ ਫਿਰ ਹੁਣ ਦੱਸ ਮੈਂ ਕੀ ਕਰਾਂ ਮੇਰੇ ਕੋਲ ਥੋੜੀ ਹੁੰਦਾ ਕੰਮ ਇੰਨਾ।
ਲਿਆ ਲਿਆ ਫਰੂਟ। ਮੇਰੇ ਕੋਲ ਵੀ ਨਹੀਂ ਹੁੰਦਾ। ਖਾ ਲਈ ਫਿਰ। ਹਾਂ ਬਣਾ ਕੇ ਕੱਟ ਕੇ ਫਾੜੀਆਂ ਕਰਕੇ ਦਊ ਤੇ ਲੂਣ ਪਾ ਕੇ। ਫਰੂਟ ਲੱਭਣ ਡਈ ਮੇਰੀ ਜਾਨ ਨਿਕਲ ਡਈ ਆਪ ਭੁੱਖ ਨਾ।
ਦੱਸ।
ਆਂਦੀ ਨੀ ਵੀ ਤੂੰ ਵੀ ਕਿਤੇ ਮਾਸਾ ਦਹੀਂ ਦੂਹੀਂ ਖਾ ਲਾ ਤੇ ਫੇਰ ਲੱਗ ਪਈ ਕੰਮ ਨੂੰ। ਪਹਿਲਾਂ ਮੈਨੂੰ ਦੇਣਾ ਫਰੂਟ।
ਆਹੋ। ਤੇ ਖਾ ਲੈ ਮੈਂ ਤੈਨੂੰ ਥੋੜੀ ਕੁਝ ਕਹਿਣ ਡਈ ਆ ਥੋੜੀ ਬਹੁਤੀ ਖਾ ਕੇ ਫਿਰ ਮੈਨੂੰ ਫਰੂਟ ਕੱਟ ਕੇ ਤੇ ਛੇਤੀ ਲਿਆ ਕੇ ਤੇ ਦੇ।
ਚੱਲ ਠੀਕ ਆ ਬਹਿ ਜਾ ਰਮਾਨ ਨਾਲ ਫਿਰ ਹੁਣ ਨਾ ਰੌਲਾ ਪਾ ਲਈ।
ਆਹ।
ਆ ਅਮਰਜੀਤ ਅਮਰਜੀਤ ਅਮਰਜੀਤ।
ਆ ਤੇ ਹੋਰ ਫਿਰ ਮੈਂ ਕੀ ਕਰਾਂ ਦੱਸ ਮੇਰੇ ਆਪਣੇ ਦਿਲ ਨੂੰ ਕੁਛ ਹੋਣ ਡਿਆ ਈ।
ਕੰਨ ਪੱਕ ਕੰਨ ਪੱਕ ਕੇ ਸੁਣ ਸੁਣ ਮੈਂ ਤੇ ਆਪਣਾ ਨਾਂ ਹੀ ਬਸ ਨਾ ਅੰਗਰੇਜ਼ੀ 'ਚ ਰੱਖ ਲੈਣਾ ਜਿਹੜਾ ਤੈਨੂੰ ਆਵੇ ਹੀ ਨਾ।
ਮੈਂ ਕਿਹਾ ਤੂੰ ਅੰਗਰੇਜ਼ੀ ਛੱਡ ਕੇ ਭਾਵੇਂ ਜੋ ਮਰਜ਼ੀ ਰੱਖ।
ਆ
ਆਹੋ। ਮੈਂ ਮੈਂ ਹੁਣ ਤੇ ਹੁਣ
ਤੂੰ ਬਹਿ ਜਾ ਰਮਾਨ ਨਾਲ ਲੰਮੀ ਪੈ ਜਾ ਘੜੀ ਕਿਤੇ ਤੈਨੂੰ ਦਵਾਈ ਦਿੱਤੀ ਨੀਂਦ ਆ ਜਾਏਗੀ ਦਵਾ
ਆਹੋ ਹੁਣ ਤੇ ਮੈਂ ਮੈਂ ਆਪ ਹੀ ਤੇਰਾ ਨਾਂ ਬਦਲ ਦੇਣਾ ਤੂੰ ਕੀ ਬਦਲਣਾ ਮੈਂ? ਤੇਰਾ ਨਾਂ ਤੇ ਮੈਂ ਆਪ ਹੀ ਬਦਲ ਦੇਣਾ ਹੈ।
ਉਹ ਲੰਮੇ ਪੈ ਜਾ ਮਾਤਾ ਨੀਂਦ ਆ ਜੂ ਦਵਾਈ ਦਿੱਤੀ ਆ।
ਆਹ।
ਬਹਿ ਜਾ ਰਮਾਨ ਨਾਲ ਖਾਧੀ ਆ ਰਾਤ ਦੀ ਖਾਧੀ ਇਹਦੇ ਤੇ ਉਹਦਾ ਅਮਲ ਹੋਣਾ ਵਾਧੂ ਸਵੇਰੇ ਫੇਰ ਮੰਗਣ ਡਿਆ ਪਈ ਆ ਦਵਾਈ।
ਆ ਤੇ ਹੁਣ ਦਵਾਈ ਖਾਣੀ ਹੈ ਹੁਣ ਤਾਂ ਦਵਾਈ ਖਾਵਾਂਗੇ ਤਾਂ ਜੀਵਾਂਗੇ ਨਾ।
ਚੱਲ ਬਹਿ ਜਾ 10 ਮਿੰਟ ਫਿਰ ਰਮਾਨ ਕਰ ਕਾਟੂੰਗੀ ਤੇ ਲਿਆਉਂਗੀ ਫੇਰ ਹੀ ਦਊਂ।
ਅਰੇ ਕਿਹੜੇ ਵੇਲੇ ਇਹਨੇ ਕੱਟ ਕੇ ਲਿਆ ਕੇ ਦੇਣਾ ਹੀ ਤੇ ਘੰਟਾ ਹੋ ਗਿਆ ਇਹਨੂੰ ਰਸੋਈ ਚ ਮੰਗਦੀ ਨੂੰ ਤਾਂ ਹੈ? ਇਹਨੇ ਚ ਤਾਂ ਬੰਦਾ ਮਰ ਜਾਂਦਾ ਜਿੰਨਾ ਚਿਰ ਇਹਨੂੰ ਇਹਨੂੰ ਮੈਂ ਕਹਿਣਾ ਕੰਮ ਇਹਨਾਂ ਤੇ ਬੰਦਾ ਆਪ ਹੀ ਬੰਦਾ ਉੱਠ ਕੇ ਕਰ ਲਵੇ ਉਹ ਹੀ ਚੰਗਾ ਵੇਲਾ। ਹਜੇ ਤੱਕ ਨਹੀਂ ਲਿਆ ਕੇ ਆਣ ਡਈ। ਜਦੋਂ ਛਮੀ ਹੁੰਦੀ ਸੀ ਨਾ ਤੇ ਮੈਂ ਹਜੇ ਮੈਨੂੰ ਕਹਿਣ ਦੀ ਵੀ ਨਹੀਂ ਸੀ ਲੋੜ ਪੈਂਦੀ ਤੇ ਮੇਰੇ ਅੱਗੇ ਹਰ ਇੱਕ ਚੀਜ਼ ਹਾਜ਼ਰ ਹੋ ਜਾਂਦੀ ਸੀ ਹੈਂ? ਤੇ ਇਹਦਾ ਵੇਖ ਲੈ ਘੰਟਾ ਹੋ ਗਿਆ ਮੈਨੂੰ ਮੰਗਦੀ ਨੂੰ। ਹਾਏ ਕੋਈ ਫਰੂਟ ਹੀ ਦੇ ਦੇ ਕੋਈ ਦੇ ਦੇ ਰੋਟੀ ਉਹ ਦੇ ਦੇ ਇੱਕ ਅੱਧੀ ਦੇ ਦੇ ਚੱਲ ਭਾਵੇਂ ਰਾਤ ਦੀ ਬਣੀ ਉਹ ਹੀ ਭਾਵੇਂ ਦੇ ਦੇ। ਕੁਝ ਦੇ ਤੇ ਸਹੀ ਮੈਨੂੰ ਫੇਰ ਹੀ ਮੈਂ ਦਵਾਈ ਖਾਵਾਂ। ਇਹ ਇਹਨੂੰ ਕੋਈ ਸ- ਕੰਨ ਤੇ ਕੋਈ ਅਸਰ ਹੀ ਨਹੀਂ ਹੈਗਾ। ਜੋ ਮਰਜ਼ੀ ਬੋਲੀ ਜਾਵਾਂ ਬੋਲੀ ਜਾਵਾਂ ਬਸ ਹੋਰ। ਹੁਣ ਵੇਖ ਲੈ ਹਜੇ ਤੱਕ ਨਹੀਂ ਆਈ। ਅਰੇ ਕਿਹੜੇ ਵੇਲੇ ਇਹਨੇ ਆਉਣਾ ਤੇ ਕਿਹੜੇ ਵੇਲੇ ਮੈਨੂੰ ਦੇਣੀ ਤੇ ਕਿਹੜੇ ਵੇਲੇ ਮੈਂ ਦਵਾਈਆਂ ਖਾਣੀਆਂ ਨੇ।
ਮੇਰੀ ਗੱਲ ਸੁਣੋ, ਚਲੋ ਮੈਂ ਚੱਲੀ ਜੇ ਸਕੂਲ ਤੇ ਆ ਜਾਨੀ ਆ।
ਬੜੀ ਤਿਆਰੀ ਖਿੱਚੀ ਅੱਜ। ਉਹ ਮੈਨੂੰ ਚੇਤਾ ਭੁੱਲ ਗਿਆ ਸੀ ਨਾ, ਹੁਣ ਤੁਸੀਂ ਮੈਡਮ ਜੀ ਹੋ ਗਏ ਹੋ ਨਾ। ਮੈਂ ਤੁਹਾਨੂੰ ਮੈਡਮ ਜੀ ਕਵਾਂ ਕਿ ਸ਼ੰਮੀ ਕਵਾਂ?
ਕੀ ਮਤਲਬ ਤੁਹਾਡਾ?
ਹੁਣ ਤੁਸੀਂ ਸਕੂਲ 'ਚ ਟੀਚਰ ਨਹੀਂ ਲੱਗੇ ਤੇ ਟੀਚਰਾਂ ਨੂੰ ਤੇ ਮੈਡਮ ਜੀ ਕਹੀਦਾ ਫਿਰ।
ਉਹ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਹਿ ਲਓ ਮੈਨੂੰ।
ਹੁਣ ਮੈਂ ਮੈਡਮ ਜੀ ਕਿਹਾ ਕਰਨਾ, ਨਾਲੇ ਤੈਨੂੰ ਵੀ ਫੀਲਿੰਗ ਆਉਂਦੀ ਰਿਹਾ ਕਰੂਗੀ ਕਿ ਹੁਣ ਮੈਂ ਟੀਚਰ ਲੱਗ ਗਈ ਹਾਂ। ਤੇ ਰੋਟੀ ਪਾਣੀ ਲਾਏ ਨਹੀਂ ਨਾਲ?
ਲੈ ਲਿਆ ਟਿਫਨ। ਤੁਹਾਡੇ ਕਹਿਣ ਦਾ ਮਤਲਬ ਕੀ ਆ?
ਉਹ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਨੇ ਨਹੀਂ ਬਹਿਣ ਦੇਣਾ ਉੱਥੇ ਕਿ ਮਾੜਾ ਜਿਹਾ ਕੰਮ ਕਰ ਲਿਆ ਤੇ ਬਹਿ ਗਏ ਬੈੱਡ ਤੇ, ਮਾੜਾ ਜਿਹਾ ਕੰਮ ਕਰ ਲਿਆ ਬਹਿ ਗਏ ਸੋਫੇ ਤੇ। ਉਹਨਾਂ ਨੇ ਸਾਰੀ ਦਿਹਾੜੀ ਕੰਮ ਹੀ ਕਰਾਉਣਾ ਹੀ।
ਅੱਛਾ, ਤੁਹਾਡਾ ਮਤਲਬ ਇਹ ਆ ਕਿ ਅੱਜ ਤੇ ਮੈਂ ਨੌਕਰੀ ਤੇ ਚੱਲੀ ਆ ਤਾਂ ਆਹ ਇੱਥੇ ਸਾਰਾ ਦਿਨ ਮੈਂ ਬਸ ਬੈੱਡ ਹੀ ਤੋੜਦੀ ਆ, ਬੈੱਡ ਤੇ ਬਹਿ ਕੇ ਮੈਂ ਫੋਨ ਹੀ ਚਲਾਉਣੀ ਆ ਸਾਰਾ ਦਿਨ, ਹੈਨਾ?
ਉਹ ਨਹੀਂ ਨਹੀਂ, ਨਹੀਂ। ਮੇਰੇ ਕਹਿਣ ਦਾ ਮਤਲਬ ਆ ਕਿ ਜਦੋਂ ਕੰਮ ਤੇ ਜਿੱਦਾਂ ਰੋਟੀ ਪਾਣੀ ਲੈ ਕੇ ਜਿੱਦਾਂ ਤੂੰ ਪਹਿਲੇ ਪਹਿਲੇ ਦਿਨ ਚੱਲੀ ਆ ਨਾ, ਤੈਨੂੰ ਨਹੀਂ ਪਤਾ, ਚੇਤਾ ਨਾ ਭੁੱਲ ਜੇ ਕਿਤੇ। ਨਾਲੇ ਘਰ ਤੇ ਆਪਣੇ ਕੋਲ ਇੱਕ ਕੁੜੀ ਨਹੀਂ ਪੜਾਈ ਜਾਂਦੀ ਤੇ ਉੱਥੇ ਤੇ ਫਿਰ ਬੱਚੇ ਵੀ ਜ਼ਿਆਦੇ ਹੋਣੇ ਨਾ, ਕੰਮ ਤੇ ਪੈਣਾ ਹੀ ਆ ਕਿ ਨਹੀਂ ਮੈਡਮ ਜੀ?
ਕੋਈ ਗੱਲ ਨਹੀਂ, ਪੜਾ ਲੂੰਗੀ। ਮੈਂ ਬਸ ਤੁਹਾਨੂੰ ਦੱਸਣ ਆਈ ਸੀ ਕਿ ਮੈਂ ਚੱਲੀ ਆ।
ਉਹ ਬਹੁਤ ਬਹੁਤ ਧੰਨਵਾਦ, ਨਹੀਂ ਤੇ ਮੈਨੂੰ ਪਤਾ ਹੀ ਨਹੀਂ ਹੋਣਾ ਸੀ ਕਿ ਤੂੰ ਚਲ ਗਈ ਆ। ਦਿਮਾਗ ਚੋਂ ਭੁੱਲ ਗਿਆ ਨਾ, ਆਦਤ ਨਹੀਂ ਨਾ, ਪਹਿਲੀ ਪਹਿਲੀ ਵਾਰ ਦਿਨ ਤੂੰ ਚੱਲੀ ਆ।
ਟੌਂਚਾਂ ਲਾਉਣੀਆਂ ਤੇ ਕੋਈ
ਬਾਬਾ ਜੀ ਦਾ ਨਾਂ ਲੈ ਲੈਣਾ ਸੀ।
ਟੌਂਚਾਂ ਲਾਉਣੀਆਂ ਤੇ ਕੋਈ ਇਹਦੇ ਕੋਲ ਸਿੱਖੇ।
ਚੱਲੀ ਮੈਡਮ ਜੀ, ਤੈਨੂੰ ਤਾਂ 2 ਘੰਟਿਆਂ 'ਚ ਹੀ ਪਤਾ ਲੱਗ ਜਾਣਾ ਕਿ ਕਿੱਦਾਂ ਕੰਮ ਕਰੀਦਾ ਬਾਹਰ, ਇੱਥੇ ਹੀ ਐਸ਼ ਪ੍ਰਸਤੀ ਹੁੰਦੀ। ਚੱਲ ਦੋ ਦਿਨਾਂ ਬਾਅਦ ਤੂੰ ਮੈਨੂੰ ਆਪ ਹੀ ਕਹਿ ਦੇਣਾ ਕਿ ਮੇਰੇ ਕੋ ਨਹੀਂ ਕੰਮ ਹੁੰਦਾ ਜੀ, ਮੈਂ ਘਰੇ ਹੀ ਰਹਿਣਾ ਹੈ। ਮੈਡਮ ਜੀ। ਓਹੋ, ਟਾਈਮ ਬਥੇਰਾ ਹੋ ਗਿਆ, ਚੱਲੀਏ ਆਪਾਂ ਵੀ ਆਫਿਸ। ਮੈਡਮ ਜੀ ਤੇ ਚਲ ਗਏ ਆ, ਉਹਦੇ ਚੱਕਰ 'ਚ ਆਪਾਂ ਨਾ ਲੇਟ ਹੋ ਜਾਈਏ। ਫਾਈਲ ਕਿੱਥੇ ਰੱਖ ਗਈ ਹੂੰ ਮੰਮੀ?
ਮੰਮੀ!
ਹਾਂ ਅਮਨ।
ਮੈਂ ਫਾਈਲ ਰੱਖੀ ਕੱਲ ਕਿੱਥੇ ਆ ਮੇਰੀ?
ਫਾਈਲ ਤੇ ਉਹਨੂੰ ਪਤਾ ਹੁੰਦਾ ਉਹ ਰੱਖਦੀ ਆ। ਤੇ ਅੱਜ ਸੱਚ ਕੱਢ ਕੇ ਨਹੀਂ ਗਈ ਵੀ ਜਦੋਂ ਜਾਣ ਲੱਗੀ ਤੈਨੂੰ ਉਹਨੂੰ ਪਤਾ ਤਾਂ ਹੈਗਾ ਵੀ ਸਾਰੀਆਂ ਚੀਜ਼ਾਂ ਕੱਢਾਂ। ਹੈ? ਪਰ ਹੁਣ ਮੈਂ ਵੇਖਣੀ ਭਲਾ।
ਉਹ ਮੈਨੂੰ ਕੀ ਪਤਾ ਮੰਮੀ ਮੈਂ ਵੇਖ ਲਈ ਸਾਰੇ ਹੈ ਨਹੀਂ ਇੱਥੇ।
ਐ ਵੇਖੀ।
ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਉਹਨੂੰ ਕਿ ਜਾਣ ਲੱਗਾ ਸਾਰੇ ਕੰਮ ਕਰਕੇ ਜਾਇਆ ਕਰ। ਤੁਸੀਂ ਵੀ ਉਹਨੂੰ ਕੁਝ ਕਹਿੰਦੇ ਨਹੀਂ ਆ। ਆਪ ਹੁਣ ਤੁਸੀਂ ਰਸੋਈ 'ਚ ਵੜ ਗਏ ਜੇ।
ਮੈਂ ਕੀ ਕਰਾਂ ਫਿਰ? ਰਸੋਈ ਦਾ ਵੀ ਸਾਰਾ ਮੈਨੂੰ ਸਾਂਭ ਗਈ ਆ। ਉਹਨੂੰ ਉਹ ਦੇ ਦੇ ਉਹਨੂੰ ਉਹ ਦੇ ਦੇ। ਚੱਲ ਮੈਂ ਤਾਂ ਆਪਣਾ ਕਰਨ ਡਈ ਤੇ ਤੇਰੀਆਂ ਚੀਜ਼ਾਂ ਤੂੰ ਪੂਰੀਆਂ ਰੱਖ ਕੇ ਜਾਵੇ। ਉਹ ਤੈਨੂੰ ਪਤਾ ਹੋਣਾ ਚਾਹੀਦਾ ਵੀ ਉਹ ਗਿਆ ਤੇ ਮੈਂ ਉਹਨੂੰ ਹਰ ਇੱਕ ਚੀਜ਼ ਉਹਦੀ ਰੱਖ ਕੇ ਜਾਵਾਂ।
ਪਤਾ ਨਹੀਂ ਕਿੱਥੇ ਰੱਖ ਗਈ ਅੱਗ ਲਾਤੀ।
ਉਹਨੂੰ ਤੇ ਆਪਣੀ ਜਾਨ ਦੀ ਪਈ।
ਅੱਗੇ ਮੈਂ ਲੇਟ ਹੋਣ ਡਿਆ ਮੈਂ
ਵੀ ਮੈਂ ਦਵਾ ਦਵ ਪਰਸ ਪੁਰਸ ਫੜ ਕੇ ਚਲੀ ਜਾਵਾਂ। ਹੁਣ ਹੁਣ ਕੀ ਕਰੇਗਾ? ਹੁਣ ਉਹਨੂੰ ਫੋਨ ਕਰੇਗਾ?
ਕਰਦਾ ਫੋਨ ਮੈਡਮ ਨੂੰ। ਤੁਹਾਨੂੰ ਮੈਂ ਤੁਸੀਂ ਕਿਉਂ ਨਹੀਂ ਕਹਿੰਦੇ ਉਹਨੂੰ ਕੰਮ ਕਰ?
ਉਹ ਤਾਂ ਮੈਨੂੰ ਇਹ ਗੱਲ ਦਾ ਥੋੜਾ ਪਤਾ ਤੂੰ ਖੜਨੀ ਆ। ਉਹਨੂੰ ਚਾਹੀਦਾ ਨਾ ਵੀ ਹਰ ਇੱਕ ਚੀਜ਼ ਤੇਰੀ ਰੱਖ ਕੇ ਜਾਵਾਂ।
ਤੁਹਾਨੂੰ ਮੈਂ ਉਦੋਂ ਦਾ ਕਹੀ ਜਾਂਦਾ ਵੀ ਜਾਣ ਲੱਗਾ ਉਹਨੂੰ ਕਿ ਕੰਮ ਸਾਰੇ ਕਰਕੇ ਜਾਣੇ ਆ।
ਵੀ ਭਰਾਵਾ ਆਨੀ ਆ, ਉਹ ਨੀ ਮੇਰੀ ਸੁਣਦੀ। ਉਹ ਤਾਂ ਸਗੋਂ ਮੈਨੂੰ ਵੀ ਕੰਮ ਸੁਣਾ ਗਈ ਆ।
ਲੱਗੀ ਜੋਬ ਤੇ ਇਹਦਾ ਮਤਲਬ ਇਹ ਥੋੜੀ ਹੁਣ ਘਰ ਦੇ ਕੰਮ ਹੀ ਨਹੀਂ ਕਰਨੇ।
ਗਿਣ ਗਿਣ ਕੇ ਕੰਮ ਸੁਣਾ ਗਈ ਭਰਾਵਾ ਮੈਨੂੰ, ਮੈਂ ਹੁਣ ਕੀ ਕਰਾਂ?
ਚੁੱਕ ਲਾ ਹੁਣ ਕਿੱਥੇ ਚਲ ਗਈ ਆ? ਹੈਲੋ।
ਹਾਂਜੀ ਬੋਲੋ।
ਯਾਰ ਤੇਰਾ ਦਿਮਾਗ ਸਹੀ ਹੈ
ਕੀ ਹੋ ਗਿਆ?
ਤੈਨੂੰ ਮੈਂ ਬੰਦਿਆਂ ਵਾਂਗੂ ਸਮਝਾਇਆ ਕਿ ਮੇਰੇ ਕੰਮ ਕਾਰ ਕਰਕੇ ਜਾਈਂ ਤੇ ਫਾਈਲ ਨਹੀਂ ਮੇਰੀ ਕੱਢ ਕੇ ਗਈ।
ਤੇ ਦੱਸੋ ਸਾਰੇ ਕੰਮ ਤੇ ਕਰਕੇ ਆਈ ਆ ਹੋਰ ਤੁਹਾਡਾ ਕਿਹੜਾ ਕੰਮ ਰਹਿ ਗਿਆ ਹੁਣ? ਫਾਈਲ ਮੈਨੂੰ ਕੀ ਪਤਾ ਕਿੱਥੇ ਆ ਫਾਈਲ ਤੁਸੀਂ ਰੱਖੀ ਆ।
ਯਾਰ ਡਰਾਮੇ ਬਾਜ਼ੀਆਂ ਨਾ ਕਰ ਮੇਰੇ ਨਾਲ। ਫਾਈਲ ਤੂੰ ਰੱਖਦੀ ਆ ਹਮੇਸ਼ਾ। ਕਿੱਥੇ ਰੱਖੀ ਆ? ਮੈਂ ਤਾਂ ਸਾਰਾ ਕੁਝ ਫੋਲਿਆ ਅਲਮਾਰੀਆਂ ਫੋਲਿਆ ਕਮਰੇ ਸਾਰੇ ਲੱਭ ਲਏ ਫਾਈਲ ਹੈਗੀ ਨਹੀਂ ਕਿਤੇ।
ਅਮਨ ਉੱਥੇ ਅਲਮਾਰੀ 'ਚ ਹੀ ਦੇਖੋ ਉੱਥੇ ਹੀ ਹੁੰਦੀ ਆ ਹਰ ਚੀਜ਼ ਬਸ।
ਓਏ ਹੈ ਨਹੀਂ ਆ ਯਾਰ ਅਲਮਾਰੀ 'ਚ।
ਤੁਹਾਨੂੰ ਬਸ ਦਿਸਦੀ ਨਹੀਂ ਆ ਉੱਥੇ ਹੀ ਤੁਹਾਡਾ ਵਾਲਟ ਹੁੰਦਾ ਹੈਂਕੀ ਹੁੰਦਾ ਸਾਰਾ ਕੁਝ ਹੁੰਦਾ ਵਾ। ਮੈਂ ਉੱਥੋਂ ਹੀ ਦੇਣੀ ਆ ਪਰ ਤੁਹਾਨੂੰ ਨਹੀਂ ਕੁਝ ਨਜ਼ਰ ਆਉਂਦਾ ਉੱਥੇ।
ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਿ ਜੋ ਵੀ ਕਰਨਾ ਨਾ ਕਰ ਲਾ ਪਰ ਮੇਰੇ ਘਰ ਦੇ ਕੰਮ ਹੋਣੇ ਚਾਹੀਦੇ ਆ। ਇਹ ਨਹੀਂ ਹੈ ਕਿ ਹੁਣ ਤੂੰ ਜੋਬ ਤੇ ਲੱਗ ਗਈ ਤੇ ਘਰ ਦਾ ਕੋਈ ਕੰਮ ਨਹੀਂ ਕਰਨਾ।
ਯਾਰ ਮੈਨੂੰ ਕੁਝ ਨਹੀਂ ਪਤਾ ਮੈਡਮ ਲਾਗੇ ਖਲੋਤੇ ਆ ਬਸ ਐਵੇਂ ਹੀ। ਅਜੇ ਮੈਂ ਘਰੋਂ ਨਿਕਲ ਕੇ ਹੀ ਆਈ ਆ ਤਾਂ ਫੋਨ ਆ ਗਿਆ ਵਾ। ਉੱਥੇ ਹੀ ਵੇਖੋ ਚੀਜ਼ਾਂ ਮੈਂ ਨਾਲ ਥੋੜੀ ਲੈ ਆਈ ਆ।
ਹੈਂ। ਕੱਟ ਵੀ ਦਿੱਤਾ ਵਾ। ਇੱਕ ਦਿਨ ਨਹੀਂ ਹੋਇਆ ਤੈਨੂੰ ਗਈ ਨੂੰ ਜੋਬ ਤੇ ਤੇ ਇੰਨੀ ਆਕੜ ਆ ਗਈ ਤੇਰੇ 'ਚ। ਕੋਈ ਨਹੀਂ ਘਰ ਆ ਮੈਂ ਫੇਰ ਕਰਦਾ। ਕੀ ਕਰਾਂ ਯਾਰ? ਇੰਨੀ ਜ਼ਰੂਰੀ ਮੇਰੀ ਮੀਟਿੰਗ ਹੁਣ ਫਾਈਲ ਨਾ ਮਿਲੀ ਤੇ ਮੈਂ ਕੀ ਕਰੂੰਗਾ? ਚੰਗਾ ਭਲਾ ਮੈਨੂੰ ਸਾਰਾ ਕੁਝ ਲੱਭ ਦਿੰਦੀ ਹੁੰਦੀ ਐ ਮੈਂ ਤੇ ਸਿਆਪੇ ਨੂੰ ਫੜਿਆ ਗਿਆ। ਸਾਰੀ ਅਲਮਾਰੀ ਖੋਲੀ ਮੈਨੂੰ ਪਤਾ ਨਹੀਂ ਲੱਭਣ ਕਿਉਂ ਨਹੀਂ ਡਈ ਆ।
ਆ ਪਈ ਸ਼ੁਕਰ ਆ ਲੱਭ ਗਈ। ਹਾਂ। ਚੁੱਕੀ ਦੇ ਨਾਲ ਤੇ ਮਾਤਾ ਖਾਪਦੀ ਰਹੂਗੀ।
ਅਮਨ
ਹਾਂਜੀ।
ਆ ਮੇਰੀ ਗੱਲ ਸੁਣ, ਮੈਂ ਤੇ ਥੱਕ ਗਈ ਸਵੇਰ ਦੀ। ਸਾਰਾ ਕੰਮ ਹੀ ਮੇਰੇ ਸਿਰ ਤੇ ਸੁੱਟ ਗਈ ਆ। ਇੱਕ ਉਹ ਮਾਤਾ ਹੀ, ਉਹ ਘੜੀ ਘੜੀ ਮੈਨੂੰ ਆ ਲਿਆ ਦੇ, ਤੈਨੂੰ ਪਤਾ ਹੀ ਆ ਕਿੰਨਾ ਰੌਲਾ ਪਾਉਂਦੀ ਆ, ਉੱਚੀ ਉੱਚੀ ਮੈਨੂੰ ਆਵਾਜ਼ਾਂ ਮਾਰਦੀ ਆ। ਆ ਮੇਰਾ ਸਿਰ ਦੁਖਣ ਡਿਆ ਪਿਆ। ਮੈਂ ਤੇ ਕਦੇ ਗੋਲੀ ਵੀ ਖਾ ਲਈ, ਮੇਰੇ ਫੇਰ ਵੀ ਚੈਨ ਹੈ ਨਹੀਂ। ਅਜੇ ਤੱਕ ਉਹ ਚੌਕਾ ਕਿਸ ਤਰ੍ਹਾਂ ਖਿਲਰਿਆ ਹੀ ਸਾਰਾ ਤਾਂ ਮੇਰੇ ਕੋਲ ਵੀ ਨਹੀਂ ਸਾਂਭਿਆ ਗਿਆ। ਮੈਂ ਕੀ ਕਰਾਂ ਦੱਸ ਹੁਣ।
ਕੋਈ ਨਹੀਂ ਆਉਣ ਵਾਲੀ ਆ, ਹੋ ਗਈ ਹੋਣੀ ਛੁੱਟੀ। ਛੁੱਟੀ ਤੇ ਵੈਸੇ 2 ਵਜੇ ਹੋ ਜਾਂਦੀ, ਟਾਈਮ ਕਿੰਨਾ ਹੋ ਗਿਆ?
ਆ ਆ ਕੇ ਤੇ ਉਹਨੇ ਕੰਧਾਂ ਤੇ ਛਾਣ ਪਾ ਦੇਣੇ ਆ, ਉਹਨੇ ਵੀ ਆਣ ਕੇ ਬਹਿ ਜਾਣਾ ਵੀ ਮੈਂ ਵੀ ਗਰਮੀ ਚੋਂ ਆਈ ਆ।
ਹੁਣ
ਮੈਂ ਤਾਂ ਭਰਾਵਾ ਬੜੀ ਤੰਗ ਹੋ ਗਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕਰਾਂ ਤੇ ਕੀ ਕਰਾਂ। ਤੈਨੂੰ ਮੈਂ ਆਨੀ ਹਾਂ ਵੀ ਜਾਣ ਡਿਆ ਵੀ ਤਾਂ ਮੈਨੂੰ ਔਖਾ ਹੋ ਜਾਣਾ, ਕੋਈ ਭਈਆ ਭੂਈਆ ਵੇਖ। ਤੂੰ ਵੀ ਆਨਾ ਕਰਕੇ ਜਾ ਕੇ ਨੂੰ ਲੈ ਲਾ ਲੱਭ ਫੈਲ ਤੇਰੀ।
ਉਹ ਕਿਤੇ ਨਹੀਂ ਔਖਾ ਹੁੰਦਾ ਮੰਮੀ।
ਲੈ ਲਿਓ ਰਾਗੀ ਹੈ।
ਦੋ ਚਾਰ ਦਿਨ ਜੇਰਾ ਤੇ ਕਰੋ ਹੁਣ, ਵੇਖੋ ਸਹੀ। ਤੇਲ ਵੇਖੋ, ਤੇਲ ਦੀ ਧਾਰ ਵੇਖੋ।
ਚੱਲ ਵੇਖ ਲੈਨੇ ਆ, ਧਾਰ ਵੀ ਵੇਖ ਲੈਨੇ ਕਿੱਧਰ ਨੂੰ ਜਾਂਦੀ ਆ।
ਹਾਂ।
ਓਏ।
ਆ ਗਏ ਮੈਡਮ ਜੀ?
ਹਾਂਜੀ।
ਟਾਈਮ ਕਿੰਨਾ ਹੋਇਆ? ਛੁੱਟੀ ਕਿੰਨੇ ਵਜੇ ਹੁੰਦੀ?
ਛੁੱਟੀ ਤੇ ਅਮਨ ਢਾਈ ਵਜੇ ਹੋ ਗਈ ਸੀ। ਉਹ ਨਾ ਕੁੜੀ ਮਿਲ ਪਈ ਸੀ, ਉਹ ਸਕੂਲ ਹੀ ਪੜ੍ਹਾਉਂਦੀ ਨਾਲ, ਤੇ ਉਹ ਫਿਰ ਗੱਲਾਂ ਬਾਤਾਂ ਜਿਹੀਆਂ ਕਰਨ ਲੱਗ ਪਈ ਮੇਰੇ ਨਾਲ ਬਹਿ ਕੇ 10-15 ਮਿੰਟ ਉੱਥੇ ਲੱਗ ਗਏ, ਨਹੀਂ ਤੇ ਮੈਂ 15 ਮਿੰਟ ਪਹਿਲੇ ਆ ਜਾਣਾ ਸੀ।
ਤੇ ਆ ਉਹ ਤੇ ਕੋਈ ਚੱਕਰ ਨਹੀਂ ਆ, ਪਰ ਸਾਨੂੰ ਇਹ ਵੀ ਚੀਜ਼ ਸੋਚਣਾ ਪੈਣਾ ਨਾ ਕਿ ਮੈਂ ਘਰ ਕੰਮ ਕਾਰ ਛੱਡ ਕੇ ਆਈ ਆ। ਗੱਲਾਂ ਬਾਤਾਂ ਆਪਾਂ ਨੂੰ ਏਡੀ ਜ਼ਰੂਰੀ ਨਹੀਂ ਹੈਗੀ, ਜ਼ਰੂਰੀ ਆਪਣਾ ਕੰਮ ਆ, ਕੰਮ ਆਪਾਂ ਕਰ ਲਿਆ, ਘਰ ਆਈ ਸਿੱਧਾ।
ਹਾਂਜੀ। ਹਾਂਜੀ।
ਕਿ ਨਹੀਂ?
ਹਾਂਜੀ।
ਚੱਲ ਹੁਣ ਨਾ ਤੂੰ ਬਹੁਤੀਆਂ ਸਫਾਈਆਂ ਨਾ ਦੇ ਵੀ ਮੈਂ ਕਿੰਨੇ ਵਜੇ ਗਈ ਤੇ ਕਿੰਨੇ ਵਜੇ ਤੇ ਕਿੱਥੇ ਬੈਠੀ ਆ। ਮੁੰਡਾ ਕਦੋਂ ਦਾ ਬੈਠਾ, ਚਾਹ ਕੱਪ ਬਣਾ, ਮੇਰਾ ਤੇ ਆਪ ਸਿਰ ਦੁਖਣ ਡਿਆ, ਮੈਨੂੰ ਘੁੱਟ ਦੇ ਨਾਲ।
ਤੇ ਤੁਸੀਂ ਅੱਜ ਜਲਦੀ ਆ ਗਏ ਜੇ?
ਮੈਂ ਜਲਦੀ ਆ ਗਿਆ, ਉਹ ਤੇ ਚੱਲ ਠੀਕ ਆ। ਜਿਹੜੀ ਮੰਮੀ ਗੱਲ ਕਹਿਣ ਡਈ ਉਹਦਾ ਤਾਂ ਧਿਆਨ ਦੇਣਾ ਜਲਦੀ। ਮੇਰੀ ਮੀਟਿੰਗ ਸੀ, ਮੈਂ ਤਾਂ ਕਰਕੇ ਆ ਗਿਆ, ਆਫਿਸ ਨਹੀਂ ਗਿਆ ਅੱਜ।
ਬਣਾ ਦਿੰਨੀ ਮੈਂ।
ਆ ਲਾਚੀ ਮੋਟੀ ਕੁੱਟ ਕੇ ਪਾਵੀਂ, ਹੁਣ ਤੇਰਾ ਆਵਾਜ਼ ਨਾ ਹੋਵੇ, ਤੇਰਾ ਸਿਰ ਦੁਖਣ ਡਿਆ ਕਿ ਸਾਰਾ ਕੰਮ ਮੇਰੇ ਤੇ ਛੱਡ ਗਈ ਆ, ਕੋਈ ਮਾਤਾ ਮੇਰੇ ਤੇ ਛੱਡ ਗਈ ਆ, ਉਹਨੂੰ ਪੁੱਠੇ ਬੰਨੇ ਲਾ ਨੂੰ ਫਲ ਦੇ ਦੇ, ਉਹਨੂੰ ਉਹ ਦੇ ਦੇ, ਆਪ ਉਹ ਕੁਛ ਕਰਦੀ ਨਹੀਂ।
ਕੱਲ ਤੋਂ ਨਾਲੇ ਮੇਰੇ ਜਿਹੜੇ ਫਾਈਲਾਂ ਫੁਈਲਾਂ ਨਾ ਧਿਆਨ ਨਾਲ ਰੱਖ ਕੇ ਜਾਇਆ ਕਰ ਤੇ ਮੈਨੂੰ ਦੱਸ ਕੇ ਜਾਇਆ ਕਰ।
ਹਾਂ। ਨਾਲੇ ਮੁੰਡੇ ਦੀਆਂ ਮੁੰਡੇ ਦੀਆਂ ਚੀਜ਼ਾਂ ਸਾਰੀਆਂ ਰੱਖ ਕੇ ਜਾਇਆ ਕਰ, ਉਹ ਮੈਨੂੰ ਪੁੱਛਣ ਡਿਆ, ਮੈਨੂੰ ਤਾਂ ਪਤਾ ਹੀ ਨਹੀਂ ਕਾਹੇ ਦਾ।
ਮੰਮੀ ਜੀ ਚੀਜ਼ਾਂ ਇੱਥੇ ਅਲਮਾਰੀ 'ਚ ਪਈਆਂ ਸੀ, ਮੈਂ ਨਾਲ ਨਹੀਂ ਲੈ ਗਈ। ਸਾਰਾ ਕੁਝ ਇੱਥੇ ਹੀ ਹੁੰਦਾ ਵਾ, ਮੈਂ ਇੱਥੋਂ ਹੀ ਦੇਣੀ ਆ ਉਹਨਾਂ ਨੂੰ ਰੋਜ਼।
ਆਹੋ ਤੇ ਤੈਨੂੰ ਫੋਨ ਕਰ ਲਿਆ, ਤੂੰ ਫੋਨ ਮੇਰਾ ਫਟਾਫਟ ਕੱਟਤਾ, ਕੀ ਹੋ ਗਿਆ ਸੀ ਏਡੀ ਜਲਦੀ?
ਮੈਡਮ ਲਾਗੇ ਖਲੋਤੇ ਸੀ ਮੇਰੇ।
ਤੇ ਮੈਡਮ ਨੂੰ ਕਹਿ ਦੇ ਘਰੋਂ ਫੋਨ ਆਇਆ ਹੁਣ ਤੁਸੀਂ ਮੈਨੂੰ ਫੋਨ ਕਰਦੇ ਘਰੋਂ ਦਾ ਫੋਨ ਸੁਣਦਾ ਨਹੀਂ ਤੁਹਾਡਾ?
ਅੱਛਾ ਮੈਂ ਆਪਣੀ ਜੋਬ ਨੂੰ ਨਹੀਂ ਖਤਰੇ 'ਚ ਪਾ ਸਕਦੀ ਮਸਾਂ ਮੈਨੂੰ ਮਿਲੀ ਹੈ।
ਉਹ ਬੱਲੇ ਬੱਲੇ ਬੱਲੇ।
ਖਤਰੇ 'ਚ ਗੱਡੀ ਉਹ ਖੂਹ 'ਚ ਡਿੱਗ ਪੈਣ ਲੱਗੀ ਆ।
ਖਤਰੇ 'ਚ ਨਹੀਂ ਪਾ ਸਕਦੀ।
ਪਹਿਲੇ ਦਿਨ ਗਈ ਤੇ ਵੇਖ ਲਾ ਤੌਰ ਤਰੀਕੇ ਤੇ ਬਦਲ ਗਈ। ਤੈਨੂੰ ਮੈਂ ਨਹੀਂ ਹਨਾ।
ਆ ਥੋੜੀ ਆਪਣੀ ਨਾ ਆਕੜ ਜੀ ਘੱਟ ਕਰ। ਤੂੰ ਆਪਣੇ ਆਪ ਨੂੰ ਸੱਚੀ ਪ੍ਰਿੰਸੀਪਲ ਨਾ ਸਮਝ। ਫਟਾਫਟ ਆਪਣੀ ਚਾਹ ਲੈ ਗਿਆ ਮਿੰਟੋ ਮਿੰਟ। ਦੱਸਾਂ ਤੈਨੂੰ ਮੈਂ ਮੈਡਮ।
ਨਾ ਪਾਣੀ ਨਾ ਧਾਣੀ ਆਖੇ ਆਉਂਦਿਆਂ ਹੀ ਚਾਹ ਤੋਂ ਬੈਠੀਆਂ ਚਾਹ ਬਣਾ। ਦੱਸ ਬੰਦਾ ਪੁੱਛੇ ਕਿ ਤੁਸੀਂ ਕੀ ਕਰਨ ਡੇ ਜੇ ਮਗਰੋਂ? ਚਾਹ ਵੀ ਨਹੀਂ ਬਣਾ ਕੇ ਦੇ ਸਕੇ ਤੁਸੀਂ ਉਹਨਾਂ ਨੂੰ? ਆਏ ਆ ਆਪਣੀ ਡਿਊਟੀ ਤੋਂ ਤਾਂ ਤੁਸੀਂ ਚਾਹ ਪਾਣੀ ਬਣਾ ਕੇ ਦਿਓ ਉਹਨਾਂ ਨੂੰ। ਹਾਂ ਮੇਰੇ ਤੇ ਸੁੱਟਿਆ ਸਾਰਾ ਕੁਝ। ਮੈਨੂੰ ਆਉਂਦਿਆਂ ਕੋਈ ਪਾਣੀ ਨਹੀਂ ਧਾਣੀ ਨਹੀਂ। ਆਹੇ ਜਾ ਕੇ ਤਾਂ ਰਸੋਈ 'ਚ ਵੜ ਜਾ। ਕੁਝ ਨਹੀਂ ਹਾਲ ਇਹਨਾਂ ਸੱਸਾਂ ਦਾ। ਆਪ ਨੱਕੋ ਨੱਕ ਆਏ ਪਏ। ਹਜੇ ਤੇ ਅੱਜ ਪਹਿਲਾ ਦਿਨ ਆ। ਵੇਖਿਓ ਹੌਲੀ ਹੌਲੀ ਬਣਦਾ ਕੀ ਤੁਹਾਡਾ।
ਪਾਣੀ ਲਿਆਈ ਥੋੜਾ ਜਿਹਾ ਪਹਿਲਾਂ।
ਹਾਂਜੀ।
ਬਰਫ਼ ਪਾ ਕੇ ਲਿਆਈ ਥੋੜਾ ਉਦਾਂ ਨਾ ਲਿਆਈ।